ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ ਸਾਰੇ ਕਿੱਦਾਂ? ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ।
ਮੰਜਾ ਚੱਕਣ।
ਆਪਾਂ ਵੀ ਸਾਰੇ ਠੀਕ ਠਾਕ ਆ ਜੀ, ਵਧੀਆ ਵਾਂ। ਤੇ ਤੁਸੀਂ ਦੇਖ ਹੀ ਰਹੋ ਰਹੇ ਹੋਵੋਗੇ ਕਿ ਆਪਾਂ ਘਰੇ ਲਗਾਈ ਆ ਜੀ ਸਾਂਝੀ ਮਾਤਾ, ਤੇ ਉਹਦੇ ਸਾਈਡਾਂ ਤੇ ਲੜੀਆਂ ਵਗੈਰਾ ਲਗਾਉਣ ਲਈ ਆਪਾਂ ਵੀਰੇ ਨੂੰ ਬੁਲਾਇਆ ਸੀਗਾ।
ਨਾ ਲੋਡ ਕਰਨਾ। ਲੋਡ ਤਾਂ ਆਪਾਂ ਨੂੰ ਹੀ ਆ।
ਤੇ ਰਾਤ ਨੂੰ ਫਿਰ ਜਗਣਗੀਆਂ ਤਾਂ ਇਹਦਾ ਵੀ ਵਿਊ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਲੜੀਆਂ ਤੋਂ ਬਾਅਦ ਦਾ। ਇੱਧਰ ਹਿੰਮਤ ਹੁਣੇ ਬਣਾ ਰਹੇ ਨੇ ਦੀਵਾ ਰੱਖਣ ਲਈ ਲੱਕੜ ਦਾ ਸਟੈਂਡ ਜਿਹਾ ਵੀ ਉੱਥੇ ਲੱਗ ਜਾਵੇ। ਦੇਖਦੇ ਹਾਂ ਕੀ ਪੂਰੀ ਪਾਉਂਦੇ ਨੇ ਇਹ ਵੀ।
ਲਾਉਂਗੇ ਕਿਵੇਂ ਇਹਨੂੰ?
ਇਹ ਇੱਥੇ ਐਲ ਬਣ ਕੇ ਐ ਲੱਗ ਜੂ।
ਐਲ ਕਾਹਦੀ ਲਾਉਂਗੇ?
ਪੱਤੀ ਅੰਕਲ ਉਹ ਕਿੰਨੀਆਂ ਪੈਂਦੀਆਂ?
ਕਿੱਥੇ ਆ?
ਲੱਭ ਲੂ ਅੰਕਲ। ਐ ਲੱਗ ਜੂਗੀ। ਓਕੇ।
ਲਓ ਜੀ, ਸਟੈਂਡ ਬਣਾ ਲਿਆ ਤੇ ਨੀਚੇ ਹੁਣ ਪੱਤੀ ਲਾ ਕੇ ਉਹਨੂੰ ਨਟ ਨੁੱਟ ਜੇ ਮਾਰ ਦੇਣਗੇ।
ਥੱਲੇ ਨਾ ਡੋਲੀ ਆ, ਥੱਲੇ ਕੁਛ ਵਿਛਾ ਲਾ, ਅਖਬਾਰ ਵਿਛਾਵਾਂ। ਕੰਧਾਂ ਨੂੰ ਨਾ ਲੱਗੇ, ਸਾਈਡਾਂ ਤੇ ਜਾਨੀ ਆ। ਕੀ
ਅੱਜ ਪਹਿਲਾ ਨਰਾਤਾ ਵਾ ਜੀ, ਪਹਿਲੇ ਨਰਾਤੇ ਦੇ ਵਿੱਚ ਅੱਜ ਸਟਾਰਟਿੰਗ ਕਰ ਰਹੇ ਹਾਂ। ਪਹਿਲੇ ਹੀ ਜਾਣੀ ਕਿ ਵੀਡੀਓ ਤੁਹਾਨੂੰ ਮਿਲੂਗੀ ਇਹ ਪਹਿਲੇ ਨਰਾਤੇ ਦੀ ਆ, ਜਿਹੜੀ ਕਿ ਸ਼ਾਮ ਨੂੰ ਆਰਤੀ ਵੀ ਹੋਊਗੀ, ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ
ਤੇਲ ਪਾਵਾਂ ਇਹ ਚ ਹੋਰ ਕਰਤੀ ਹੁੰਦਾ ਜੇ ਗਾੜਾ ਵਾ।
ਅਸੀਂ ਗਏ ਨਹੀਂ ਬੰਦਾ ਹੱਥ ਪਾ ਕੇ ਉਤਰ ਗਏ। ਤਾਰ ਕੇ ਗਏ ਨਾਲ ਤਾਰ ਲੋਹਾ ਥੋੜੀ।
ਪੀਟਰ ਦਾ ਹੀ ਬਣਾਈ ਚੱਲ ਬਲੌਗ। ਹਾਂਜੀ, ਤੇ ਨਾਲੇ ਜਰੂਰ ਦੱਸਿਓ ਹੈ ਨਾ ਕਿਹਦੇ ਕਿਹਦੇ ਘਰਾਂ ਦੇ ਵਿੱਚ ਸਾਂਝੀ ਲੱਗੀ ਹੋਈ ਆ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਤੇ ਡੇਲੀ ਆਪਣੇ ਲਗਾਤਾਰ ਜਿਹੜੇ ਹੈਗੇ ਨੇ ਨੌ ਨਰਾਤੇ ਆਪਣੇ ਆਉਣਗੇ ਜੀ ਬਲੌਗ, ਤੇ ਸਾਰੀ ਡਿਟੇਲ ਦਵਾਂਗੇ ਜੋ ਵੀ ਅਸੀਂ ਕੀਤਾ। ਤੇ ਕੋਸ਼ਿਸ਼ ਕਰੂੰਗੀ ਜਾਣੀ ਕਿ ਬਲੌਗ ਬਣਾਉਣ ਦੀ। ਮੈਨੂੰ ਬਲੌਗ ਬਣਾਉਣਾ ਕਾਫੀ ਜ਼ਿਆਦਾ ਪਤਾ ਨਹੀਂ ਕਾਹਤੋਂ ਔਖਾ ਕੰਮ ਲੱਗਦਾ ਹਨਾ, ਤੇ ਪਰ ਕੋਸ਼ਿਸ਼ ਕਰੂੰਗੀ ਕਿ ਬਣਾ ਸਕਾਂ, ਤੁਹਾਨੂੰ ਵੀ ਸਾਂਝੀ ਦੀਆਂ ਰੌਣਕਾਂ ਦਿਖਾ ਸਕੀਏ। ਮੈਨੂੰ ਵੀ ਬਹੁਤ ਚਾਅ ਵਾ, ਸਾਡੇ ਘਰੇ ਫਸਟ ਟਾਈਮ ਅਸੀਂ ਐਂ ਲਗਾਈ ਆ। ਛੋਟੇ ਹੁੰਦਿਆਂ ਤੋਂ ਵੀ ਮੈਨੂੰ ਲੱਗਦਾ ਅਸੀਂ ਨਹੀਂ ਕਦੇ ਲਗਾਈ ਜੀ, ਫਸਟ ਟਾਈਮ ਮੈਂ ਲਗਾਈ ਆ, ਉਹ ਵੀ ਰੀਤ ਨੂੰ ਵੀ ਬਹੁਤ ਚਾਅ ਸੀਗਾ। ਤੇ ਚਲੋ ਜੀ, ਮਿਲਦੇ ਆ ਫਿਰ ਰੌਣਕਾਂ ਦੇ ਨਾਲ, ਜਾਨੂੰ ਸਾਰੇ ਆ ਜਾਣਗੇ।
ਚੜਨਾ ਵੀ ਬਾਹਲਾ ਹੀ ਸੀਗਾ।
ਇਹ ਜਦੋਂ ਕਹਿੰਦੇ ਇਹਨਾਂ ਨੂੰ ਧਰਤੀ ਪਾੜ ਜਾਂਦੀ ਹੈ ਨਾ, ਆਪਾਂ ਨੂੰ ਨਹੀਂ ਪਤਾ ਲੱਗਦਾ, ਬਸ ਉਹ ਵਿੱਚ ਸਮਾ ਜਾਂਦੇ ਨੇ ਜਦੇ ਹੀ, ਆਪਾਂ ਨੂੰ ਤਾਂ ਆਪਣੇ ਮੂਹਰੇ ਹੀ ਨਹੀਂ ਪਤਾ ਲੱਗਦਾ।
ਆਪਾਂ ਨੂੰ ਤਾਂ ਅੱਖਾਂ ਅੱਖੀ ਘੱਟਾ ਪਾ ਜਾਂਦੇ ਆ।
ਕਦੀ ਕਦੇ ਆਏ ਅੱਗੇ ਬਣਿਆ ਨਹੀਂ ਹੈਗਾ, ਅੱਗੇ ਆ ਤਾਂ ਜਾਂਦੇ ਆ, ਪਰ ਜਦੋਂ ਸੱਪ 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 ਕਰਦੇ ਆ ਫਿਰ ਮੈਨੂੰ ਕਹਿ- ਮੇਰੇ ਤਾਂ ਸਾਹ ਸੁੱਕ ਕੇ ਕਹਿੰਦੇ ਤੂੰ ਜੇਠੀ ਆ, ਤੂੰ ਬੋਲ।
ਭੂਆ ਫੇਰ ਕਹਿੰਦੀ ਆ ਮੇਰੇ ਮੂੰਹ ਨਹੀਂ ਆਉਂਦਾ। ਤੇ ਆ ਫਿਰ ਆ ਬਾਹਰ ਬੈਠਾ, ਬੁਲਾ ਉਹਨੂੰ। ਲਓ ਜੀ, ਆਪਣਾ ਪ੍ਰਸ਼ਾਦ ਹੈਗਾ ਵਾ ਮ- ਬਦਾਨਾ ਪਕੌੜੀਆਂ। ਇੱਧਰ ਆਪਣਾ ਦੀਵਾ ਲੱਗ ਗਿਆ ਜੀ। ਇੱਧਰ ਆਪਾਂ ਮਾਤਾ ਰਾਣੀ ਦਾ ਪ੍ਰਸ਼ਾਦ ਕਰ ਦਿੱਤਾ, ਨਾਲ ਆਪਣੇ ਹੈਗੇ ਨੇ ਲੱਡੂਆਂ ਦਾ ਪ੍ਰਸ਼ਾਦ। ਅੱਜ ਆਪਣੀ ਵਾਰੀ ਰਹੂਗੀ ਪਹਿਲਾਂ ਤੇ ਇਦਾਂ ਰਹੂਗਾ ਸਾਰਾ। ਕੌਣ ਕਰੂਗਾ ਆਰਤੀ? ਰੀਤੀ
ਕੁੜੀਆਂ ਨੂੰ ਸੱਦ।
ਬਲੌਗ ਬਣਾ ਦੇਗਾ ਵੀਰੇ? ਮੈਨੂੰ ਕੀ ਪਤਾ ਵਾ, ਤੁਹਾਨੂੰ ਪਤਾ ਹੋਊਗਾ ਕਿ ਮੈਂ ਹੁਣ ਉਹਨਾਂ ਨੂੰ ਵੀ ਸੱਦਣ ਜਾਣਾ ਸੀ। ਕਾਸ਼ ਕਾਸ਼ ਕਦ ਨਹੀਂ ਆਏ ਕਿਤੇ?
ਆਏ ਨਹੀਂ।
ਉਹਨਾਂ ਨੂੰ ਤਾਂ ਖੜਾ ਲੈਂਦਾ ਪੀਟਰ ਉਹਨਾਂ ਨੂੰ।
ਉਹ ਕਹਿੰਦੇ ਹੁਣ ਇੰਨਾ ਟਾਈਮ ਥੋੜੀ ਜਾਂਦੇ ਆ।
ਅੱਠ ਤਾਂ ਹੁਣ ਵੱਜਿਆ ਹੀ ਕਰਨਗੇ ਕਿਤੇ।
ਆਹੋ।
ਹੁਣ ਕਿਤੇ ਛੇ।
ਕੱਲ ਤੋਂ ਆ ਜਾਇਆ ਕਰਨਗੇ।
ਜੱਗੀ ਕਿੱਥੇ ਆ? ਆ ਫੜੋ।
ਚੱਲ ਬਾਹਰ ਬਣਾ ਲਾ, ਨਾਲੇ ਉੱਥੇ ਆਰਤੀ ਨੂੰ ਦੀਵਾ ਬਣਾ ਲਾ।
ਸਾਂਝੀ ਕੁੰਡਾ ਖੋਲ, ਕੁੜੀਆਂ ਆਈਆਂ ਤੇਰੇ।
ਉਹਦੇ ਲੰਘ ਜਾ, ਉੱਥੇ ਹੋ ਜਾ, ਤੂੰ ਵੀ ਲੰਘ ਜਾ। ਜੱਪੀ ਆ ਜਾ, ਚੱਲ ਉੱਥੇ ਆ ਜਾ। ਕੀ ਹੋ ਗਿਆ?
ਤੀਜੀ ਆਰਤੀ ਆਰਤੀਆਂ ਦੀ ਆਰਤੀ ਚਿੰਤਿਆਂ ਦੀ ਕਰਾਂ ਕ੍ਰਿਸ਼ਨ ਤੇਰੀ ਆਰਤੀ ਦੀਏ ਜਗਨ ਨਾਮ ਤੇ ਨਿਰੰਜਨ ਤੇਰੀ ਆਰਤੀ। ਚੌਥੀ ਆਰਤੀ ਕਰਾਂ ਕਰਾਂ ਦੀਵੇ ਮੇਰਾ ਭਾਈ ਪਿਆਰ ਭਾਈ ਪਿਆਰ ਦੀਆਂ ਦੋ ਲੜੀਆਂ।
ਮੈਂ ਸੱਤ ਆਰਤੀ ਇਹਨਾਂ ਨੇ ਕਰਨੀਆਂ ਨੇ।
ਹੈਂ?
ਸਾਡੀ ਸੱਤ ਆਰਤੀ ਇਹਨਾਂ ਨੇ ਕਰਨੀ, ਸੱਤ ਆਰਤੀ ਚੌਥੀ ਦੀ ਆ।
ਸੱਤ ਦਿਨ ਚੱਲਦੀ ਹੁੰਦੀ ਆ ਸਾਂਝੀ।
ਨਹੀਂ, ਸੱਤ ਆਰਤੀ ਇਹਨਾਂ ਨੇ ਕਰਨੀਆਂ ਦੋਵਾਂ ਦਿਨਾਂ।
ਨਹੀਂ ਨਹੀਂ, ਬਦਲਣਗੀਆਂ,
ਮੈਂ ਕੱਲ੍ਹ ਨੂੰ ਆਰਤੀ ਦਾ।
ਰੋਜ਼ ਬਦਲਣਗੀਆਂ ਜਾਣੀ ਕਿ।
ਇੱਕ ਦਿਨ ਉਹੀ, ਇੱਕ ਦਿਨ 'ਚ ਇੱਕ ਹੀ ਕਰਨੀ, ਹਰੇਕ ਦਿਨ ਬਦਲਣੀ। ਦਸ ਦਿਨ ਚੱਲਦੀ ਹੁੰਦੀ ਆ ਸਾਂਝੀ। ਦੋ ਤਰੀਕ ਨੂੰ ਜਾਵਾਂਗੇ ਤਾਰਨ।
ਫਿਰ ਇੱਕ ਦਿਨ ਪਹਿਲਾਂ ਤਾਂ ਵਰਤ ਨਹੀਂ ਹੋ ਜਾਂਦਾ।
ਦੁਸਹਿਰੇ ਵਾਲੇ ਦਿਨ, ਦੁਸਹਿਰੇ ਵਾਲੇ ਦਿਨ ਤਾਰਦੇ ਹੁੰਦੇ।
ਤੁਸੀਂ ਸਵੇਰੇ ਸਾਜਰੇ
ਇਹ ਤੂੰ ਉੱਤੇ ਹੀ ਚੜ੍ਹ ਜਾ ਤੂੰ।
ਆਹ ਵਾਲਾ ਦੀਵਾ ਕਹਿੰਦੇ ਚੱਕ ਦੇ।
ਇੱਥੇ ਹੀ ਰੱਖ ਦੇ ਦੀਵਾ।
ਲਿਫਾਫਾ ਲੈ ਕੇ ਆਣਾ।
ਹੈਲੋ, ਹਾਂ, ਮੈਂ ਕਿੱਥੇ ਰਾਹ ਘਰੇ ਹੈਂ? ਮੈਂ ਤਾਂ ਜਾਣਾ ਨਹੀਂ, ਕੰਮ ਆ ਮੈਨੂੰ।
ਮੁੰਡੇ ਸਾਰੇ ਜਾਣਗੇ ਸਾਂਝੀ ਧਾਰ ਨੂੰ ਕਿ ਤੁਸੀਂ?
ਸਾਰੇ ਜਿਹਨੇ ਜਾਣਾ ਹੋਊਗਾ ਜਾਣਾ। ਟਰੈਕਟਰ ਤੇ ਤਾਂ ਗੋਲੇ ਬੰਬ ਲੈ ਜਾਣੇ।
ਸਾਰਿਆਂ ਨੇ ਜਾਣਾ।
ਹੂੰ, ਜਿਹੜੇ ਜਾਣਗੇ ਜਾਣਗੇ।
ਹੈਂ?
ਸਾਡੇ ਆਦਤ ਪਈ ਨਾ ਸਾਢੇ ਅੱਠ ਉੱਠਣ ਦੀ, ਆਪਾਂ ਨੂੰ ਸਾਢੇ ਅੱਠ ਬਹਿ ਜਾਓ, ਆਏ ਤਾਂ ਦਸ ਮਿੰਟ ਹੋਰ ਬਹਿ ਜਾਂਦੇ, ਸਾਢੇ ਅੱਠ।
ਹੈਂ?